ਇਹ ਸਪੈਸ਼ਲ ਬੇਲਰ ਤੇ ਇਕੱਲਾ ਇਹੀ ਚੱਲੂਗਾ?
ਹਾਂ, ਬੇਲਰ ਤੇ ਜ਼ਿਆਦਾ ਸਪੈਸ਼ਲ ਇਹੀ ਚੱਲਦਾ ਅੱਜ ਕੱਲ। ਜਿਵੇਂ ਬੇਲਰ ਦੇ ਨਾਲ ਜਿਵੇਂ ਆਪਣੇ ਫਾਰਮਰ ਆਮ ਵੀ ਦੇਖਦੇ ਆ, ਉਹ ਵੀ ਜ਼ਿਆਦਾ ਪ੍ਰੈਫਰ ਕਰਨ ਲੱਗ ਗਏ ਆ, ਪਰ ਕੁਛ ਕੁ ਰੇਟ ਦਾ ਸੁਣ ਕੇ ਥੋੜਾ ਜਿਹਾ ਪਿੱਛੇ ਹਟ ਜਾਂਦੇ ਆ।
ਠੀਕ ਠੀਕ ਹੈ, ਠੀਕ। ਇੱਕ ਵੀਰੇ ਇਹ ਸਵਾਲ ਸੀ ਵੀ ਮੰਨ ਕੇ ਚੱਲੋ ਹੁਣ ਜਿਵੇਂ ਇਹਦੇ ਆ ਗੇਅਰ ਲਾਉਣ ਲੱਗ ਗਏ ਹਨਾ ਸਾਈਡ ਤੇ, ਤੇ ਇਹਦੇ ਫੱਟਾ ਵਗੈਰਾ ਨਾਲ ਅਟੈਚ ਹੋ ਜਾਂਦਾ ਗੇਅਰ ਨਾਲ ਵੀ?
ਹਾਂ ਹਾਂਜੀ ਹਾਂ, ਫੱਟਾ ਅਟੈਚ ਹੋ ਜਾਂਦਾ ਜੀ, ਗੇਅਰ ਅਲੱਗ ਹੋ ਜਾਂਦਾ, ਉਵੇਂ ਹੀ ਫਿਟਿੰਗ ਦੁਬਾਰੇ ਹੋ ਜੂ ਜੇ ਕਰਨੀ ਆ।
ਠੀਕ ਹੈ
ਬਾਕੀ ਹੋਊਗਾ ਵਜਨ ਵੱਧ ਹੋਊਗਾ ਇਹਦਾ, ਕਿਉਂਕਿ ਇਹ ਪ੍ਰੈਸ ਜ਼ਿਆਦਾ ਕਰ ਦਿੰਦਾ ਗੱਠ ਨੂੰ, ਕਿਉਂਕਿ ਜ਼ਿਆਦਾਤਰ ਗੱਠਾਂ ਦਾ ਕੀ ਆ, ਖੁੱਲਣ ਦੀ ਸਮੱਸਿਆ ਇਸੇ ਕਾਰਨ ਆਉਂਦੀ ਆ ਵੀ ਉਹ ਦਾਬ ਨਹੀਂ ਪੂਰੀ ਦਿੰਦੀਆਂ।
ਠੀਕ ਹੈ ਠੀਕ ਹੈ, ਆਉਂਦੀ ਆ।
ਇਹ ਆਪਣੀ ਦਾਬ ਫੁੱਲ ਦਊਗੀ, ਜਿੰਨੀ ਦਾਬ ਦੇਣੀ ਆ ਪੂਰੀ ਜਮਾਂ ਐਨ ਜੋੜ ਹੀ ਦੇਊ ਗੱਠ ਨੂੰ।
ਠੀਕ ਠੀਕ ਹੈ ਜੀ। ਆ ਚੈੱਕ ਕਰ ਲਓ, ਬਾਕੀ ਲਾਈਟਾਂ ਵਗੈਰਾ ਵੀ ਪੂਰ ਆ। ਯਾਰ ਸਾਰਿਆਂ ਨਾਲੋਂ ਬਹੁਤ ਵਧੀਆ ਚੀਜ਼ ਦਿੱਤੀ ਆ ਯਾਰ।
ਹਾਂ ਬਈ, ਇਹਦੀ ਵੀ ਇਹ ਨਾਲ ਹੀ ਹੈ ਬਈ।
ਆ ਨਾਲ ਆਉਂਦੀ ਆ ਇਹਦੇ?
ਇਹਦੇ ਨਾਲ ਘੱਟੋ ਘੱਟ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦੀ ਕਿੱਟ ਵੀ ਨਾਲ ਫ੍ਰੀ ਚ ਬਈ।
ਠੀਕ ਆ ਬਈ। ਠੀਕ। ਨਹੀਂ ਆਹ ਤਾਂ ਯਾਰ ਨਾ ਚੀਜ਼ ਕੋਈ ਕੰਪਨੀ ਨਹੀਂ ਦਿੰਦੀ ਗੀ।
ਹਾਂ, ਇਹ ਮੇ ਜ਼ਰੂਰੀ ਚੀਜ਼ਾਂ ਹੁੰਦੀਆਂ, ਜੇ ਦਿੱਕਤ ਨਾ ਵੀ ਪਵੇ ਪਵੇ ਵੀ ਇਹ ਚੀਜ਼ਾਂ ਜ਼ਰੂਰੀ ਆ ਨਾਲ।
ਹਾਂ, ਮੰਨ ਕੇ ਨੁਕਸਾਨ ਹੁੰਦਾ ਥੋੜੇ ਤੋਂ ਸ਼ੁਰੂ ਹੁੰਦਾ ਤੇ ਥੋੜੇ ਨੂੰ ਇਹ ਚੀਜ਼ ਰੋਕ ਦਿੰਦੀ ਹੈਗੀ।
ਹਾਂ, ਇਹ ਰੋਕ ਦਿੰਦੀ ਹੈ ਬਾਈ ਜੀ।
ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਬਠਿੰਡੇ ਖੜੇ ਸੀ ਮੇਲੇ ਤੇ, ਤੇ ਤੁਹਾਡੀ ਗੱਲਬਾਤ ਕਰਾਉਣੇ ਆ ਬਾਈ ਹਰਮਨ ਨਾਲ। ਕੀ ਹਾਲ ਆ ਬਾਈ?
ਵਧੀਆ ਜੀ ਵਧੀਆ ਬਾਈ, ਹੋਰ ਠੀਕ ਹੋ?
ਇਹ ਬਾਈ ਮੁੰਡਾ ਸਾਰਿਆਂ ਨਾਲੋਂ ਛੋਟੀ ਉਮਰ ਦਾ ਡੀਲਰ ਆਪਾਂ ਕਹਿ ਸਕਦੇ ਆ, ਤੇ ਪੰਜਾਬ ਦੇ ਵਿੱਚ AGRIZONE ਦਾ ਸਾਰਿਆਂ ਨਾਲੋਂ ਵੱਧ ਸੇਲ ਇਹ ਬਾਈ ਕਰਦਾ। ਤੇ ਕੀ ਕੁਛ ਲੈ ਕੇ ਆਏ ਹੋ ਅੱਜ ਇੱਥੇ ਮੇਲੇ 'ਚ ਜੀ?
ਮੇਨ ਆਪਣਾ AGRIZONE ਦੀ ਸਾਰੇ ਹੀ ਇੰਪਲੀਮੈਂਟ ਆ ਬਾਈ ਜੀ ਇੱਥੇ, ਤੇ ਕਰਚਿਆਂ ਵਾਲੇ ਰੀਪਰ ਆਪਣੇ ਕੋਲੇ ਨਿਊ ਪੰਜਾਬ ਦਾ ਤਲਵੰਡੀ ਭਾਈ ਦਾ ਜੀ, ਸਾਰਿਆਂ ਨਾਲੋਂ ਹੈਵੀ।
ਠੀਕ ਹੈ ਜੀ, ਠੀਕ ਹੈ,
ਹਾਂ, ਇਹ ਵੀ ਬੇਲਰ ਦੇ ਅੱਗੇ ਜਿਹੜਾ ਚੱਲਦਾ ਸਪੈਸ਼ਲ ਬੇ ਹਾਂ, ਬੇਲਰ ਦੇ ਅੱਗੇ ਮੇਨ ਜ਼ਿਆਦਾਤਰ ਇਹੀ ਚੱਲਦਾ, ਕਿਉਂਕਿ ਲਾਈਫ ਦਾ ਫਰਕ ਪੈ ਜਾਂਦਾਗਾ ਤੇ ਦਿੱਕਤ ਨਹੀਂ ਆਉਂਦੀ ਕੋਈ, ਸਫਾਈ ਵਗੈਰਾ ਵੱਧ ਲਿਆਉਂਦਾ ਜੀ।
ਠੀਕ। ਇਹੀ ਚੱਲਦਾ ਬੇਲਰ ਦੇ ਅੱਗੇ? ਠੀਕ ਹੈ ਠੀਕ ਹੈ ਠੀਕ ਹੈ।
ਜਮਾ ਜੜਾਂ ਦੇ ਵਿੱਚੋਂ ਕੋਈ ਵੀ ਕਰ ਆਪਣੀ ਪਰਾਲੀ ਹੋਵੇ ਉਹਦੇ ਮੂਹਰੇ ਚੱਲ ਜਾਂਦਾ ਜੀ।
ਇਹ ਵਾਲਾ ਰੀਪਰ ਹੈ, ਇਹ ਸਪੈਸ਼ਲ ਬੇਲਰ ਤੇ ਇਕੱਲਾ ਇਹੀ ਚੱਲੂਗਾ?
ਹਾਂਜੀ ਹਾਂ, ਬੇਲਰ ਤੇ ਜ਼ਿਆਦਾ ਸਪੈਸ਼ਲ ਇਹੀ ਚੱਲਦਾ ਅੱਜ ਕੱਲ੍ਹ। ਜਿਵੇਂ ਬੇਲਰ ਦੇ ਨਾਲ ਜਿਵੇਂ ਆਪਣੇ ਫਾਰਮਰ ਆਮ ਵੀ ਦੇਖਦੇ ਆ, ਉਹ ਵੀ ਜ਼ਿਆਦਾ ਪ੍ਰੈਫਰ ਕਰਨ ਲੱਗ ਗਏ ਆ, ਪਰ ਕੁਛ ਕੁ ਰੇਟ ਦਾ ਸੁਣ ਕੇ ਥੋੜਾ ਜਿਹਾ ਪਿੱਛੇ ਹਟ ਜਾਂਦੇ ਆ।
ਠੀਕ ਠੀਕ ਹੈ। ਕੀ ਰੇਟ ਆ ਬਾਈ ਇਹਦਾ?
ਮੰਨਦੇ ਆ। ਰੇਟ ਬਈ ਇਹਦਾ ਅੱਜ ਬਿਆਸੀ ਹਜ਼ਾਰ ਰੁਪਏ, ਵੈਸੇ ਨਾਰਮਲ ਵੀ ਬਿਆਸੀ ਹੈ ਜੀ।
ਠੀਕ ਹੈ ਜੀ। ਕੁਆਲਿਟੀ ਹੈਗੀ ਆ ਤਾਂ ਹੀ ਪੈਸੇ ਆ।
ਕੁਆਲਿਟੀ ਟੌਪ ਤੇ ਹੈ ਜੀ। ਬੇਲਰ ਵਾਲਿਆਂ ਨੂੰ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਤੁਸੀਂ, ਮੇਨ ਬੇਲਰ ਤੋਂ ਪਤਾ ਲੱਗ ਜੂ ਤੁਹਾਨੂੰ।
ਠੀਕ ਹੈ। ਇਹ ਆ ਗਿਆ ਜੀ ਆਪਣਾ ਸੁਪਰ ਸੀਡਰ।
ਹਾਂ ਬਾਈ ਜੀ, ਸੁਪਰ ਸੀਡਰ ਆ ਗਿਆ ਆਪਣਾ। ਅੱਠ ਫੁੱਟ, ਨੌ ਫੁੱਟ, ਦਸ ਫੁੱਟ ਸਾਰੇ ਅਵੇਲੇਬਲ ਹੈ ਇਹਦੇ ਵਿੱਚ ਸਾਈਜ਼ ਜੀ। ਇਹਦੀ ਦੋ ਸਾਲਾਂ ਦੀ ਵਾਰੰਟੀ ਹੈ, AGRIZONE ਦਾ ਹਰ ਇੱਕ ਪ੍ਰੋਡਕਟ ਦੀ ਦੋ ਸਾਲਾਂ ਦੀ ਵਾਰੰਟੀ ਹੈ।
ਠੀਕ ਹੈ ਠੀਕ ਹੈ ਬਾਈ। ਆਹ ਮੈਨੂੰ ਲੱਗਦਾ ਨਵਾਂ ਕਰਤਾ ਹਨਾ ਰੂਲੇ ਵਾਲਾ।
ਪਿੱਛੇ ਸਟੇਨਲੈਸ ਰੂਲਾ ਬਾਈ ਕੱਟ ਵਾਲਾ ਲਾਤਾ ਜੀ ਐਤਕੀ, ਪਲੇਨ ਵੀ ਮਿਲ ਜੂਗਾ, ਕਈ ਕਿਸਾਨ ਭਰਾਵਾਂ ਦੀ ਡਿਮਾਂਡ ਸੀਗੀ ਪਲੇਨ ਰੂਲੇ ਦੀ, ਉਹ ਵੀ ਮਿਲ ਜੂਗਾ ਜੀ, ਤੇ ਕੱਟ ਵਾਲਾ ਵੀ ਮਿਲਦਾਗਾ।
ਠੀਕ ਹੈ ਠੀਕ ਹੈ।
ਹਾਂ, ਉਹ ਸਾਈਡ ਤੇ ਜਿਹੜਾ ਪੋਰ ਉਹਦੇ ਲਈ ਟੈਂਕੀ ਵੀ ਅਲੱਗ ਲਾਈ ਗਈ ਆ ਹਰ ਇੱਕ।
ਤੇ ਆਹ ਵਿੱਚ ਆ ਗਿਆ। ਠੀਕ ਆ ਠੀਕ। ਆਹ ਪੱਤੀਆਂ ਲਾ ਦੀਆਂ ਵੀ ਗੱਟਾ ਵਗੈਰਾ ਨਹੀਂ ਫਸਦਾ ਹਨਾ ਵਿੱਚ।
ਹਾਂ ਹਾਂ ਬਾਈ,
ਠੀਕ ਆ,
ਬਾਕੀ ਫੁੱਲ ਹੈਵੀ ਡਿਊਟੀ ਆ, ਸਾਢੇ ਗਿਆਰਾਂ ਕੁਆਟਲ ਤੋਂ ਪਲੱਸ ਵਜਨ ਆ, ਪਰ ਟਰੈਕਟਰ ਨੂੰ ਚੱਕਣਾ ਸੌਖਾ ਇਹ।
ਠੀਕ
ਜੇ ਸਾਢੇ ਦਸ ਕੁਆਟਲ ਵਾਲੇ ਇੱਕ ਪਾਸੇ ਪਾ ਲਿਓ, ਇੱਕ ਪਾਸੇ ਆਪਣਾ ਸਾਢੇ ਗਿਆਰਾਂ ਵਾਲਾ ਪਾ ਲਿਓ, ਤੁਹਾਨੂੰ ਰਿਜ਼ਲਟ ਮੌਕੇ ਦੀ ਪਤਾ ਲੱਗ ਜੂ।
ਠੀਕ ਹੈ। ਤੇ ਬਾਈ ਇਹਦਾ ਆਪਾਂ ਰੂਟਾਵੇਟਰ ਬਣਾ ਸਕਦੇ ਆਂਗੇ?
ਰੋਟਾਵੇਟਰ ਬਣਾ ਸਕਦੇ ਆ ਬਈ, ਪੂਰਾ ਵਧੀਆ ਰੋਟਾਵੇਟਰ ਬਣੂਗਾ। ਚਾਰ ਨਟ ਇਧਰੋਂ ਖੋਲਣੇ ਆ, ਉਹ ਆਪਾਂ ਦੱਸ ਦਿਆਂਗੇ।
ਠੀਕ ਹੈ।
ਦੋ ਤਾਂ ਟੈਂਕੀ ਦੇ ਆ, ਦੋ ਪਿੱਛੇ ਆ, ਚਾਰ ਹੀ ਉਧਰ ਆ। ਦਸ ਫੱਟਾ ਵਗੈਰਾ ਕਿੱਟ ਐਕਸਟਰਾ ਹੁੰਦੀ ਆ, ਉਹ ਮਿਲ ਜੂਗਾ, ਮੌਕੇ ਤੇ ਹੀ ਦੇ ਦਾਂਗੇ, ਕੋਈ ਦਿੱਕਤ।
ਤੇ ਫੱਟਾ ਵਗੈਰਾ ਇਹਦੇ ਨਾਲ? ਠੀਕ। ਇੱਕ ਵੀਰੇ ਇਹ ਸਵਾਲ ਸੀ ਵੀ ਮੰਨ ਕੇ ਚੱਲੋ ਹੁਣ ਜਿਵੇਂ ਇਹਦੇ ਆ ਗੇਅਰ ਲਾਉਣ ਲੱਗ ਗਏ ਹਨਾ ਸਾਈਡ ਤੇ, ਤੇ ਇਹਦੇ ਫੱਟਾ ਵਗੈਰਾ ਨਾਲ ਅਟੈਚ ਹੋ ਜਾਂਦਾ ਗੇਅਰ ਨਾਲ ਵੀ?
ਹਾਂ ਹਾਂਜੀ ਹਾਂ, ਫੱਟਾ ਅਟੈਚ ਹੋ ਜਾਂਦਾ ਜੀ, ਗੇਅਰ ਅਲੱਗ ਹੋ ਜਾਂਦਾ, ਉਵੇਂ ਹੀ ਫਿਟਿੰਗ ਦੁਬਾਰੇ ਹੋ ਜੂ ਜੇ ਕਰਨੀ ਆ।
ਠੀਕ ਹੈ। ਵੀ ਹੁਣ
ਬਾਕੀ ਜੇ ਤੁਹਾਡੇ ਤੋਂ ਨਹੀਂ ਵੀ ਫਿਟ ਹੁੰਦੀ, ਆਪਣੀ ਸਰਵਿਸ ਟੀਮ ਆ ਜਿਹੜੀ ਘਰੇ ਆ ਕੇ ਫਿੱਟ ਕਰ ਜੂ, ਕੋਈ ਦਿੱਕਤ ਨਹੀਂ।
ਵੀ ਕੁਝ ਵੀ ਇਹਦਾ ਜੇ ਮੰਨ ਕੇ ਚੱਲੋ ਆਪਾਂ ਖੋਲ ਕੇ ਜੜਨਾ, ਆਪੇ ਕੰਪਨੀ ਵਾਲੇ ਕਰ ਜਾਣਗੇ।
ਕੇਰਾਂ ਇੱਕ ਵਾਰੀ ਸਮਝਾ ਜਾਣਗੇ, ਬਾਕੀ ਉਸ ਤੋਂ ਬਾਅਦ ਥੋੜੀ ਘਣੀ ਫੀਸ ਲੱਗਦੀ ਹੈ ਜੀ, ਉਹ ਲੱਗੂਗੀ।
ਠੀਕ ਹੈ, ਠੀਕ ਹੈ,
ਕੇਰਾਂ ਪੂਰਾ A to Z ਸਮਝਾ ਕੇ ਜਾਣਗੇ।
ਠੀਕ ਹੈ।
ਹਾਂ, ਦੋ ਸਾਲਾਂ ਦੀ A to Z ਕੋਈ ਵੀ ਚੀਜ਼ ਟੁੱਟਦੀ ਹੈ ਜੀ, ਉਹਦੀ ਵਾਰੰਟੀ ਹੈਗੀ ਹੈ।
ਤੇ ਦੋ ਸਾਲਾਂ ਦੀ ਫੁੱਲ ਗਾਰੰਟੀ ਆ ਵੀ ਦੋ ਸਾਲ ਤਾਂ ਇਹ ਤੇਰਾ ਹੈਗਾ, ਉਦੋਂ ਬਾਅਦ ਸਾਡਾ ਹੈਗਾ, ਦੋ ਸਾਲ ਕੁਝ ਵੀ ਹੋ ਜੇ।
ਹਾਂ ਹਾਂ ਹਾਂ, ਦੋ ਸਾਲ ਕੁਛ ਮਰਜ਼ੀ ਹੁੰਦਾ।
ਤੇ ਆ ਆਪਣਾ ਬੇਲਰ ਆ ਗਿਆ ਹਨਾ
ਬੇਲਰ ਰੈਕ ਜੀ, ਹਾਂ ਮੇਨ
ਬਾਈ, ਕੀ ਸੁਧਾਰ ਕੀਤਾ ਇਹਦੇ ਵਿੱਚ?
ਸੁਧਾਰ ਜੀ। ਜ਼ਿਆਦਾਤਰ ਕਿਸਾਨ ਭਰਾ ਜਿਹੜਾ ਵੀ ਜਿਹਨੂੰ ਵੀ ਬੇਲਰ ਦਾ ਪਤਾ ਹੈਗਾ, ਉਹ ਖੁਦ ਆ ਕੇ ਦੇਖੇ, ਹਰ ਇੱਕ ਬੇਲਰ ਦੇ ਨਾਲੋਂ ਕੁਆਲਿਟੀ ਟੌਪ ਤੇ ਆ।
ਠੀਕ ਹੈ,
ਵੀ ਮਤਲਬ ਇੱਕ ਤਾਂ ਗਾਰੰਟੀ ਵਾਰੰਟੀ ਵੱਧ ਆ ਗਈ, ਇੱਕ ਮਤਲਬ ਜ਼ਿਆਦਾਤਰ ਆਹ ਚੀਜ਼ਾਂ 'ਚ ਦਿੱਕਤ ਆਉਂਦੀ ਹੁੰਦੀ ਐ, ਇੱਥੇ ਹਲਕੀਆਂ ਚੀਜ਼ਾਂ ਲੱਗ ਜਾਂਦੀਆਂ ਗਾ, ਉਹਦਾ ਕਰਕੇ ਦਿੱਕਤ ਆਉਂਦੀਆਂ, ਪਰ ਕਿਸਾਨ ਭਰਾ ਖੁਦ ਆ ਕੇ ਦੇਖੇ, ਇਹ ਫੁੱਲ ਹੈਵੀ ਲਾਂਗਾ ਗਾਂ।
ਠੀਕ ਹੈ। ਵੀਰੇ ਆਹ ਕੀ ਚੀਜ਼ ਲਾਈ ਹੈ ਇੱਕ?
ਇਹ ਪਾਣੀ ਵਾਲੀ ਟੈਂਕੀ ਹੈ ਜੀ, ਕਈ ਵਾਰੀ ਕੋਈ ਹੱਥ ਧੋਣਾ ਜਾਂ ਕੁਝ ਹੋਰ, ਆਹ ਸ਼ੈਂਪੂ ਵਾਸਤੇ ਅੱਡ ਸਾਰੀ ਸਹੂਲਤ ਵਿੱਚ ਹੀ ਦਿੱਤੀ ਹੋਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਯਾਰ ਉਹ ਇੱਕ ਗੱਲ ਹੈ, AGRIZONE ਧਿਆਨ ਪੂਰਾ ਰੱਖਦਾ ਹਨਾ ਹਰੇਕ ਚੀਜ਼ ਦਾ।
ਧਿਆਨ ਹਰ ਇੱਕ ਗੱਲ ਦਾ ਰੱਖਿਆ ਗਿਆ ਜੀ।
ਆਹ ਵੇਖੋ ਇੱਧਰ
ਇਹ ਜੈਕ ਵਾਲਾ ਲਾਇਆ ਹੋਇਆ ਜੀ, ਇੱਕ ਹਾਂ ਅੰਦਰ ਬੰਦ ਹੋ ਜਾਂਦਾ।
ਲੋਕ ਲੱਗ ਜਾਂਦਾ ਹਨਾ। ਠੀਕ ਆ ਬਈ, ਬੇਲਰ ਸੋਹਣਾ ਬਹੁਤ ਆ ਯਾਰ ਹਨਾ।
ਸੋਹਣਾ ਵੀ ਬਹੁਤ ਆ ਬਈ ਤੇ ਕੁਆਲਿਟੀ ਵੀ ਅੰਦਰ।
ਬਾਈ ਕਈਆਂ ਦੇ ਆਹ ਇੱਕ ਇੱਕ ਚੀਜ਼ ਦੀ ਲੱਗੀ ਹੁੰਦੀ ਆ ਤੇ ਤਿੰਨ ਕਿਵੇਂ ਆ?
ਇਹ ਬਈ ਦੋ ਹੁੰਦੇ ਆ ਕੰਘਾਂ ਦੇ, ਇਹਦੇ ਤਿੰਨ ਆ। ਇਹਦਾ ਕੀ ਹੈਗਾ, ਇਹਦਾ ਵਜਨ ਓਨਾ ਹੀ ਹੋਊਗਾ, ਵਜਨ ਵੱਧ ਹੋਊਗਾ ਇਹਦਾ, ਕਿਉਂਕਿ ਇਹ ਪ੍ਰੈਸ ਜ਼ਿਆਦਾ ਕਰ ਦਿੰਦਾ ਗੱਠ ਨੂੰ, ਕਿਉਂਕਿ ਜ਼ਿਆਦਾਤਰ ਗੱਠਾਂ ਦਾ ਕੀ ਆ, ਖੁੱਲਣ ਦੀ ਸਮੱਸਿਆ ਇਸੇ ਕਾਰਨ ਆਉਂਦੀ ਆ ਵੀ ਉਹ ਦਾਬ ਨਹੀਂ ਪੂਰੀ ਦਿੰਦੀਆਂ।
ਠੀਕ ਹੈ, ਠੀਕ ਹੈ, ਆਉਂਦੀ ਆ।
ਇਹ ਆਪਣੀ ਦਾਬ ਫੁੱਲ ਦਊਗੀ, ਜਿੰਨੀ ਦਾਬ ਦੇਣੀ ਆ ਪੂਰੀ ਜਮਾਂ ਐਨ ਜੋੜ ਹੀ ਦੇਊ ਗੱਠ ਨੂੰ।
ਠੀਕ ਠੀਕ ਆ ਜੀ, ਆ ਚੈੱਕ ਕਰ ਲਓ। ਬਾਕੀ ਲਾਈਟਾਂ ਵਗੈਰਾ ਵੀ ਪੂਰ ਆ ਯਾਰ, ਸਾਰਿਆਂ ਨਾਲੋਂ ਬਹੁਤ ਵਧੀਆ ਚੀਜ਼ ਦਿੱਤੀ ਆ ਯਾਰ।
ਹਾਂ ਬਈ, ਇਹਦੀ ਵੀ ਇਹ ਨਾਲ ਹੀ ਹੈ ਬਈ, ਇਹਦੇ ਨਾਲ ਘੱਟੋ ਘੱਟ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦੀ ਕਿੱਟ ਵੀ ਨਾਲ ਆ ਫ੍ਰੀ ਚ ਬਈ।
ਆ ਨਾਲ ਆਉਂਦੀ ਆ ਇਹਦੇ? ਠੀਕ ਆ ਬਈ, ਠੀਕ। ਨਹੀਂ ਆਹ ਤਾਂ ਯਾਰ ਨਾ ਚੀਜ਼ ਕੋਈ ਕੰਪਨੀ ਨਹੀਂ ਦਿੰਦੀ ਗੀ।
ਹਾਂ, ਇਹ ਮੇ ਜ਼ਰੂਰੀ ਚੀਜ਼ਾਂ ਹੁੰਦੀਆਂ, ਜੇ ਦਿੱਕਤ ਨਾ ਵੀ ਪਵੇ ਪਵੇ ਵੀ ਇਹ ਚੀਜ਼ਾਂ ਜ਼ਰੂਰੀ ਆ ਨਾਲ।
ਹਾਂ, ਮੰਨ ਕੇ ਨੁਕਸਾਨ ਹੁੰਦਾ ਥੋੜੇ ਤੋਂ ਸ਼ੁਰੂ ਹੁੰਦਾ ਤੇ ਥੋੜੇ ਨੂੰ ਇਹ ਚੀਜ਼ ਰੋਕ ਦਿੰਦੀ ਹੈਗੀ।
ਹਾਂ, ਇਹ ਰੋਕ ਦਿੰਦੀ ਹੈ ਬਾਈ ਜੀ।
ਤੇ ਆਹ ਰੈਕ ਆ ਗਿਆ।
ਇਹ ਇਹਦਾ ਰੈਕ ਆ ਗਿਆ ਜੀ, ਨੌ ਟਾਈਨ ਗਿਆਰਾਂ ਟਾਈਨ ਆਪਣੇ ਕੋਲੇ ਦੋਨੇ ਅਵੇਲੇਬਲ ਹੁੰਦੇ ਆ, ਜਦੋਂ ਮਰਜ਼ੀ ਉਹ ਕਰ ਲਿਓ।
ਠੀਕ ਹੈ।
ਫੁੱਲ ਹੈਵੀ ਡਿਊਟੀ ਹੋਊ ਇਹ ਵੀ, ਕਿਤੇ ਵੀ ਕੋਈ ਕੱਚ ਨਹੀਂ ਛੱਡੀ ਹੋਈ, ਮਤਲਬ ਮਟੀਰੀਅਲ ਦੇ ਹਿਸਾਬ ਨਾਲ।
ਬਾਕੀ ਬਾਈ AGRIZONE ਦਾ ਜਿੱਥੇ ਨਾਂ ਆ ਗਿਆ ਉੱਥੇ ਕੁਆਲਿਟੀ ਮਿਲੂਗੀ।
ਹਾਂਜੀ ਹਾਂ, ਇਹ ਬਈ ਲੇਜ਼ਰ ਲੇਬਲਰ ਆ ਗਿਆ, ਸੱਤ ਫੁੱਟ ਅੱਠ ਫੁੱਟ, ਇਹ ਵੀ ਆਪਣੇ ਕੋਲੇ ਅਵੇਲੇਬਲ ਹੁੰਦੇ ਆ।
ਤੇ ਆਹ ਕਰਾਹਾ ਆ ਗਿਆ ਜੀ। ਠੀਕ ਹੈ।
ਉਹ ਇਹ ਵੀ ਫੁੱਲ ਹੈਵੀ ਡਿਊਟੀ ਹੈਗਾ।
ਬੀ ਕੇ ਟੀ ਦੇ ਟਾਇਰ ਹੈ।
ਹਾਂ ਬਈ,
ਤੇ ਸਿਸਟਮ ਇਹਦੇ ਨਾਲ ਕਿਹੜਾ ਮਿਲਦਾ ਬਾਈ?
ਸਿਸਟਮ ਬਈ AGRIZONE ਦਾ ਵੀ ਮਿਲ ਜਾਂਦਾ, ਲਾਇਕਾ ਦਾ ਉਹ ਵੀ ਮਿਲ ਜੂ ਆਪਣੇ ਕੋਲੇ। ਕਈ ਕਿਸਾਨ ਭਰਾਵਾਂ ਦੀ ਲਾਇਕਾ ਦੀ ਡਿਮਾਂਡ ਹੁੰਦੀ ਆ।
ਕੋਈ ਮਰਜ਼ੀ ਲੈ ਲਓ।
ਜਿਹੜਾ ਮਰਜ਼ੀ ਲੈ ਲਓ, ਬਾਕੀ A to Z ਹੀ ਹੁੰਦੇ ਆ ਬਈ ਆਪਣੇ ਕੋਲੇ।
ਠੀਕ ਆ।
ਰੇਟ ਵੀ ਸਾਰਿਆਂ ਨਾਲੋਂ ਜਾਇਜ਼ ਹੋਊਗਾ।
ਉਹਦਾ ਬਈ ਮੈਂ ਪਹਿਲਾਂ ਗੱਲ ਕਰ ਹੀ ਦਿੱਤੀ, ਇਹ ਡੀਲਰ ਇਹੋ ਜਿਹਾ ਬੰਦਾ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਛੋਟੀ ਉਮਰ ਦਾ ਡੀਲਰ ਆ ਤੇ ਜਿਹੜਾ ਸਾਰਿਆਂ ਨਾਲੋਂ ਵੱਧ AGRIZONE ਦੇ ਇੰਪਲੀਮੈਂਟ ਸੇਲ ਕਰਦਾਗਾ।
ਹਾਂਜੀ।
ਸਹੀ ਗੱਲ ਆ ਨਾ ਬਾਈ?
ਜਮਾ ਸਹੀ ਗੱਲ ਆ। ਬਾਕੀ ਬਈ ਖੁਦ ਕਿਸਾਨ ਭਰਾ ਆ ਕੇ ਦੇਖੇ, ਆਪਾਂ ਆਪਦੇ ਮੂੰਹੋਂ ਤਾਂ ਕਹਿ ਨਹੀਂ ਸਕਦੇ।
ਠੀਕ ਹੈ।
ਵੀ ਖੁਦ ਇੱਕ ਵਾਰੀ।
ਬਾਈ ਮੈਂ ਵਰਤਿਆਗਾ ਕਰਾਹਾ, ਬਹੁਤ ਵਧੀਆ। ਕੋਈ ਦਿੱਕਤ ਹੁੰਦੀ ਸੀਗੀ ਫੋਨ ਕਰ ਦਿੰਦੇ ਸੀ, ਬੰਦੇ ਨਾਲ ਦੀ ਨਾਲ ਹਾਜ਼ਰ ਹੁੰਦੇ ਰਹੇ ਹੈਗੇ।
ਹਾਂਜੀ ਹਾਂ ਬਾਈ।
ਤੇ ਬਾਕੀ ਬਾਈ ਜਰੂਰ ਵਿਜ਼ਿਟ ਕਰਿਓ ਇੱਕ ਵਾਰੀ ਜਰੂਰ। ਬਾਈ ਐਡਰੈਸ ਦੱਸਿਓ ਆਪਣਾ।
ਐਡਰੈਸ ਬਾਈ ਜੀ ਆਪਣਾ ਬਠਿੰਡੇ ਤੋਂ ਜਦੋਂ ਆਪਾਂ ਬਾਦਲ ਨੂੰ ਜਾਂਦੇ ਆ, ਬਾਦਲ ਪਿੰਡ ਨੂੰ, ਬਠਿੰਡੇ ਦੇ ਨਾਲ ਹੀ ਬਾਦਲ ਅ, ਨਰੂਆਣਾ ਪਿੰਡ ਹੈ ਜੀ, ਬਾਦਲ ਰੋਡ ਤੇ।
ਠੀਕ ਹੈ। ਠੀਕ ਹੈ ਬਾਈ।
ਹਾਂ, ਹਰਮਨ ਐਂਟਰਪ੍ਰਾਈਜ਼ਸ ਦੇ ਨਾਂ ਤੇ ਉੱਥੇ ਬੋਰਡ ਲੱਗਿਆ ਹੋਇਆਗਾ। AGRIZONE ਦੀ ਆਪਣੀ ਡੀਲਰਸ਼ਿਪ ਹੈ ਜੀ।
ਠੀਕ ਹੈ ਬਾਈ, ਧੰਨਵਾਦ ਬਾਈ ਜੀ।
ਠੀਕ।